ਜ਼ਿਲ੍ਹਾ ਪਠਾਨਕੋਟ ਦੇ ਸੁਜਾਨਪੁਰ ਸ਼ਹਿਰ ਵਿਖੇ ਨਹਿਰੀ ਪਾਣੀ ਹੋ ਰਿਹਾ ਗੰਦਲਾ। ਯੂ.ਬੀ.ਡੀ.ਸੀ ਵਿਖੇ ਹੋਟਲਾਂ ਅਤੇ ਸੁਜਾਨਪੁਰ ਦਾ ਜਾ ਰਿਹਾ ਗੰਦਾ ਪਾਣੀ, ਨਹਿਰੀ ਵਿਭਾਗ ਵੱਲੋਂ ਨਹੀਂ ਦਿੱਤਾ ਜਾ ਰਿਹਾ ਧਿਆਨ, ਸੁਜਾਨਪੁਰ ਦੇ ਵਿਧਾਇਕ ਨੇ ਵੀ ਜਤਾਈ ਚਿੰਤਾ। ਸੂਬਾ ਸਰਕਾਰ ਵੱਲੋਂ ਨਹਿਰੀ ਪਾਣੀਆਂ ਨੂੰ ਸਾਫ਼ ਰੱਖਣ ਦੇ ਲਈ ਅਣਥੱਕ ਪ੍ਰਯਾਸ ਕੀਤੇ ਜਾ ਰਹੇ ਨੇ ਤਾਂ ਜੋ ਪਾਣੀ ਨੂੰ ਸਾਫ਼ ਰੱਖਿਆ ਜਾ ਸਕੇ, ਪਰ ਜੇਕਰ ਗੱਲ ਜੀਪ ਪਠਾਨਕੋਟ 'ਚ ਪੈਂਦੇ ਸ਼ਹਿਰ ਸੁਜਾਨਪੁਰ ਦੀ ਕਰੀਏ ਤਾਂ ਸੁਜਾਨਪੁਰ ਇਲਾਕੇ ਦੇ ਨਾਲੋਂ ਨਿਕਲ ਰਹੀ ਯੂ.ਬੀ.ਡੀ.ਸੀ ਨਹਿਰ ਦੀ ਕਰੀਏ ਤਾਂ ਸੁਜਾਨਪੁਰ ਸ਼ਹਿਰ ਦਾ ਸਾਰਾ ਗੰਦਾ ਪਾਣੀ ਇਸ ਨਹਿਰ 'ਚ ਜਾ ਰਿਹਾ ਹੈ ਅਤੇ ਇਸ ਦੇ ਨਾਲ-ਨਾਲ ਨਹਿਰ ਨੇੜੇ ਬਣੇ ਸਾਰੇ ਹੋਟਲਾਂ ਦਾ ਗੰਦਾ ਪਾਣੀ ਵੀ ਇਸ ਨਹਿਰ 'ਚ ਜਾ ਰਿਹਾ ਹੈ, ਜਿਸ ਪਾਸੇ ਨਾ ਤਾਂ ਨਗਰ ਕੌਂਸਲ ਸੁਜਾਨਪੁਰ ਅਤੇ ਨਹਿਰੀ ਵਿਭਾਗ ਦੇ ਅਧਿਕਾਰੀਆਂ ਦਾ ਧਿਆਨ ਜਾ ਰਿਹਾ ਹੈ, ਜਿਸ ਵਜ੍ਹਾ ਨਾਲ ਇਸ ਨਹਿਰ 'ਚ ਦੀਨੋ ਦਿਨ ਗੰਦਗੀ ਵੱਧਦੀ ਹੋਈ ਦਿਸ ਰਹੀ ਹੈ। ਇਸ ਸਬੰਧੀ ਜਦ ਸਥਾਨਕ ਲੋਕਾਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇੱਕ ਸਮਾਂ ਸੀ ਜਦ ਲੋਕ ਇਸ ਨਹਿਰ ਦੇ ਨੇੜੇ ਪਿਕਨਿਕ ਮਨਾਉਣ ਦੇ ਲਈ ਆਉਂਦੇ ਸਨ, ਪਰ ਅੱਜ ਆਲਮ ਇਹ ਹੈ ਕਿ ਇਸ ਨਹਿਰ ਦੀ ਸਾਰ ਲੈਣ ਵਾਲਾ ਕੋਈ ਨਹੀਂ। ਸੁਜਾਨਪੁਰ ਦਾ ਸਾਰਾ ਗੰਦਾ ਪਾਣੀ ਨਾਲੇ ਰਾਹੀਂ ਇਸ ਨਹਿਰ 'ਚ ਜਾ ਰਿਹਾ ਹੈ ਅਤੇ ਪਠਾਨਕੋਟ ਜੰਮੂ ਕੌਮੀ ਰਾਹ ਤੇ ਬਣੇ ਸਾਰੇ ਹੋਟਲਾਂ ਦਾ ਗੰਦਾ ਪਾਣੀ ਇਸ ਨਹਿਰ 'ਚ ਜਾ ਰਿਹਾ ਹੈ, ਜਿਸ ਨੂੰ ਰੋਕਣ ਵਾਲਾ ਕੋਈ ਨਹੀਂ, ਕਿਉਂਕਿ ਸਿਆਸਤਦਾਨ ਵੋਟ ਦੀ ਰਾਜਨੀਤੀ ਦੇ ਚੱਲਦੇ ਕੁਝ ਨਹੀਂ ਕਰਦੇ ਅਤੇ ਵਿਭਾਗੀ ਅਧਿਕਾਰੀ ਵੀ ਇਸ ਪਾਸੇ ਕੋਈ ਧਿਆਨ ਨਹੀਂ ਦਿੰਦੇ। ਦੂਜੇ ਪਾਸੇ ਜਦ ਇਸ ਸਬੰਧੀ ਸੁਜਾਨਪੁਰ ਦੇ ਵਿਧਾਇਕ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਵੀ ਇਸ ਵਿਸ਼ੇ ਤੇ ਚਿੰਤਾ ਜਤਾਈ।
ਠੀਕ ਹੈ ਤੁਹਾਡੀ ਗੱਲ, ਨਹਿਰ ਨੂੰ ਗੰਦਲਾ ਤੇ ਅਸੀਂ ਕਰ ਹੀ ਰਹੇ ਹਾਂ, ਪਰ ਇਹ ਕਾਫੀ ਸਮੇਂ ਤੋਂ ਇਹੋ ਚੱਲ ਰਿਹਾ ਸਿਸਟਮ ਤੇ ਇਹਦਾ ਜਵਾਬਦੇਹ ਤੇ ਮਿਊਨਿਸਪੈਲਿਟੀ ਵੱਲੋਂ ਤੁਹਾਨੂੰ ਲੈਣਾ ਚਾਹੀਦਾ। ਬਟ ਚਲੋ, ਸਰਕਾਰ ਉੱਥੇ ਐਸਟੀਪੀ ਪਲਾਂਟ ਬਣਾ ਰਹੀ ਹੈ, ਸੀਵਰੇਜ ਟ੍ਰੀਟਮੈਂਟ ਪਲਾਂਟ, ਤੇ ਅੰਡਰ ਕੰਸਟਰਕਸ਼ਨ ਹੈ। ਉਹਦੇ ਬਣਨ ਤੋਂ ਬਾਅਦ I think so ਕਿ ਨਹਿਰ ਨੂੰ ਵੀ ਇਸ ਗੰਦਗੀ ਤੋਂ ਨਿਜਾਤ ਮਿਲੇਗੀ ਔਰ ਸ਼ਹਿਰ ਵਾਸੀਆਂ ਨੂੰ ਵੀ ਇੱਕ ਸੁੰਦਰ ਔਰ ਸਵੱਛ ਜਗ੍ਹਾ ਮਿਲ ਜਾਏਗੀ ਘੁੰਮਣ ਵਾਸਤੇ।
ਤੁਹਾਨੂੰ ਨਹੀਂ ਲੱਗਦਾ ਕਿ ਨਹਿਰੀ ਵਿਭਾਗ ਨੂੰ ਇਹ ਤੇ ਐਕਸ਼ਨ ਲੈਣਾ ਚਾਹੀਦਾ, ਜਿੰਨੀ ਤਾਦਾਦ ਵਿੱਚ ਗੰਦ ਪੈ ਰਿਹਾ?
ਮੇਰੇ ਖਿਆਲ ਉਹ ਆਪਣੀ ਬੈਸਟ ਕੈਪੈਸਿਟੀ ਦੇ ਹਿਸਾਬ ਨਾਲ ਕਰ ਹੀ ਰਹੇ ਹੋਣੇ ਇਹਨਾਂ ਨਾਲ, ਕੋਰਸਪੋਂਡੈਂਸ ਕਮੇਟੀ ਨਾਲ।
ਦੇਖੋ, ਪਹਿਲਾਂ ਮੈਂ ਤੁਹਾਡੇ ਜਿਹੜੇ ਵੀ ਚੈਨਲ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਟਾਈਮ ਟੂ ਟਾਈਮ ਜਿਹੜੀਆਂ ਲੋਕਾਂ ਦੀਆਂ ਪ੍ਰੋਬਲਮ ਹੁੰਦੀਆਂ ਨਾ, ਉਹਨਾਂ ਨੂੰ ਆਪਣੀ ਪੱਤਰਕਾਰਤਾ ਦੇ ਰਾਹੀਂ ਤੇ ਉਹਨਾਂ ਨੂੰ ਉਜਾਗਰ ਕਰਦੇ ਹੋ। ਇਹ ਜਿਹੜਾ ਵੀ ਨਹਿਰ ਦਾ ਪਾਣੀ ਹੈ ਨਾ, ਤੇ ਕੁਛ ਤੇ ਜਦੋਂ ਇਹ ਨਹਿਰ ਦੇ ਵਿੱਚ ਬੰਦ ਹੋ ਗਏ ਦੇ ਨੇ, ਮਤਲਬ ਕਿ ਸਾਰੇ, ਮਤਲਬ ਕਿ ਜਦੋਂ ਦਾ ਮਤਲਬ ਡੈਮ ਬਣਿਆ ਦਾ, ਇਸ ਨਹਿਰ 'ਚ ਪਾਣੀ ਨਹੀਂ ਆਉਂਦਾ। ਅਸੀਂ ਜਦੋਂ ਛੋਟੇ ਛੋਟੇ ਹੁੰਦੇ ਸੀ, ਇਸ ਨਹਿਰ ਦੇ ਉੱਤੇ ਲੋਕੀ ਆਪਣੇ ਰਿਸ਼ਤੇਦਾਰਾਂ ਨੂੰ, ਆਪੇ ਵੀ ਗਰਮੀਆਂ 'ਚ ਮਤਲਬ ਇੱਕ ਸੈਰਗਾਹ ਇੰਨੀ ਵਧੀਆ ਹੁੰਦੀ ਸੀ, ਆਪਣੇ ਘਰੋਂ ਰੋਟੀਆਂ ਪਕਾ ਪਕਾ ਕੇ ਲੈਣੀਆਂ, ਉੱਥੇ ਬਹਿ ਕੇ ਖਾਣੀਆਂ। ਅੱਜ ਸਾਡੀ ਅੱਪਰ ਹਰਿਦੁਆਰ ਦੀ ਇੰਨੀ ਪੋਜੀਸ਼ਨ ਮਾੜੀ ਹੋ ਚੁੱਕੀ ਹੈ, ਇੰਨੀ ਪੋਜੀਸ਼ਨ ਮਾੜੀ ਹੋ ਚੁੱਕੀ ਹੈ, ਇਹ ਨਹਿਰ ਘੱਟ ਹੈ ਤੇ ਨਾਲਾ ਜ਼ਿਆਦਾ ਹੋ ਚੁੱਕਿਆ ਹੈ।
ਇਹਦੇ ਵਿੱਚ ਅਸੀਂ ਪ੍ਰਸ਼ਾਸਨ ਦਾ ਸਭ ਤੋਂ ਜ਼ਿਆਦਾ ਜਿਹੜਾ ਆਪਣੇ ਦੋਸ਼ ਦਿੰਦੇ ਆ ਕਿ ਪ੍ਰਸ਼ਾਸਨ ਇਹਨਾਂ ਚੀਜ਼ਾਂ ਵੱਲ ਕੋਈ ਧਿਆਨ ਨਹੀਂ ਕਰ ਰਿਹਾ। ਇਹ ਮਾਧੋਪੁਰ ਤੋਂ ਸ਼ੁਰੂ ਹੋ ਜਾਂਦਾ ਇਹ ਕੰਮ। ਮਾਧੋਪੁਰ ਦੇ ਜਿੰਨੇ ਵੀ ਰੈਸਟੋਰੈਂਟ ਨੇ, ਜਿੰਨੇ ਵੀ ਹੋਟਲ ਹੈ, ਜਿੰਨੇ ਵੀ ਕੋਈ ਛੋਟੀ ਮੋਟੀ ਕੋਈ ਫੈਕਟਰੀ ਹੈ, ਉਹ ਸਾਰਾ ਗੰਦਾ ਪਾਣੀ ਦੇ ਜਾਂਦਾ ਹੈ। ਉਸ ਤੋਂ ਬਾਅਦ ਅੱਗੇ ਸਭ ਤੋਂ ਜ਼ਿਆਦਾ ਆ ਜਾਂਦਾ ਬੂਚੜਖਾਨੇ, ਜਿਹੜਾ ਦਰਿਆ ਇੱਥੋਂ ਪਹਿਲਾਂ ਉਹ ਜੋ ਉਹਨਾਂ ਨੇ ਬੂਚੜਖਾਨੇ ਧੋਣਾ, ਸਾਰਾ ਗੰਦ ਉਹਦੇ ਹੀ ਪਾਉਂਦੇ ਰਿਹਾ। ਉਸ ਤੋਂ ਜ਼ਿਆਦਾ ਸਭ ਤੋਂ ਜ਼ਿਆਦਾ ਜਿਹੜਾ ਕੰਮ ਖਰਾਬ ਹੋਇਆ ਆ, ਉਹ ਸਾਡੇ ਸੁਜਾਨਪੁਰ 'ਚ ਹੋਇਆ। ਤੇ ਸੁਜਾਨਪੁਰ ਦਾ ਐਡਾ ਵੱਡਾ ਨਾਲਾ, ਪੂਰੇ ਸ਼ਹਿਰ ਦਾ ਨਾਲਾ ਜਿਹੜਾ ਹੈ, ਇਹ ਅੱਪਰ ਵਾਲੀ ਦੁਆਬ 'ਚ ਜਾਂਦਾ ਹੈ। ਅਸੀਂ ਟਾਈਮ ਟੂ ਟਾਈਮ ਬੜੀ ਵਾਰੀ ਖਬਰਾਂ ਵੀ ਲਵਾਈਆਂ ਨੇ, ਮਗਰ ਪ੍ਰਸ਼ਾਸਨ ਜਿਹੜਾ ਹੈ, ਉਹਨਾਂ ਦੇ ਕੰਨ ਤੇ ਜੂੰ ਨਹੀਂ, ਕਿਉਂਕਿ ਕੋਈ ਵੀ ਪੋਲੀਟੀਕਲ ਬੰਦਾ ਜਿਹੜਾ ਇਹਦੇ ਤੇ ਗੱਲ ਨਹੀਂ ਕਰਦਾ। ਅਸੀਂ ਸਮਾਜ ਸੇਵਕ ਗੱਲ ਕਰਦੇ ਹਾਂ ਤੇ ਜਿਹੜੀ ਸਾਡੀ ਗੱਲ ਨੂੰ ਕੋਈ ਅਹਿਮੀਅਤ ਨਹੀਂ ਦਿੰਦਾ ਸਾਡੀ, ਕਿਉਂਕਿ ਦੇਖੋ, ਨਾ ਬੀਜੇਪੀ ਵਾਲਾ ਬੋਲਦਾ, ਨਾ ਕਾਂਗਰਸ ਵਾਲਾ ਬੋਲਦਾ, ਨਾ ਆਪ ਵਾਲਾ ਬੋਲਦਾ, ਨਾ ਅਕਾਲੀ ਬੋਲਦਾ, ਕੋਈ ਨਹੀਂ ਬੋਲਦਾ। ਇਹਨਾਂ ਨੂੰ ਸਿਰਫ ਆਪਣੀ ਰਾਜਨੀਤੀ ਸੇਕਣਾ, ਕਿਉਂਕਿ ਇਹ ਸੋਚਦੇ ਵੀ ਅਸੀਂ ਕਿਉਂ ਬੋਲਦੇ, ਕਿਉਂ ਅਸੀਂ ਕਿਸੇ ਨਾਲ ਵਿਗਾੜੀਏ। ਇਸ ਕਰਕੇ ਜਿੰਨਾ ਵੀ ਕਸੂਰ ਹੈ, ਇਹ ਕੁਛ ਰਾਜਨੀਤਿਕ ਪੋਲੀਟੀਕਲ ਬੰਦਿਆਂ ਦਾ ਹੈ ਤੇ ਕੁਛ ਜਿਹੜਾ ਹੈ ਉਹ ਜਿਹੜੇ ਅਫਸਰ ਨੇ, ਜਿਹੜੇ ਸਰਕਾਰੀ, ਜਿਹੜੇ ਨਹਿਰੀ ਵਿਭਾਗ ਦੇ ਬੰਦੇ ਨੇ, ਉਹਨਾਂ ਦਾ ਕਸੂਰ ਹੈ। ਅੱਗੇ ਇੱਥੇ ਮਤਲਬ ਕਿ ਬੇਲਦਾਰ ਲਗਾਏ ਹੁੰਦੇ ਸੀ, ਉਹ ਸਾਫ਼ ਸਫਾਈ ਕਰਦੇ ਸੀ, ਸਭ ਕੁਝ ਕਰਦੇ ਸੀ ਨਹਿਰ ਦਾ, ਮਗਰ ਨਹੀਂ। ਅਸੀਂ ਪ੍ਰਸ਼ਾਸਨ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਜਿਹੜੀ ਇਹ ਨਹਿਰ ਬਣੀ ਦੀ ਹੈ, ਚਲੋ ਠੀਕ ਹੈ, ਕਿਸੇ ਕਾਰਨ ਕੋਈ ਪਾਣੀ ਨਹੀਂ ਆ ਰਿਹਾ, ਮਗਰ ਇਸ ਦਾ ਮਤਲਬ ਇਹ ਥੋੜੀ ਹੈ ਵੀ ਇਹਨੂੰ ਤੁਸੀਂ ਨਾਲਾ ਬਣਾ ਦਿਓ। ਅਗਰ ਨਾਲੇ ਬਣਾਉਣਾ, ਇਹਨੂੰ ਬੰਦ ਕਰ ਦਿਓ, ਕੋਈ ਛੋਟਾ ਜਿਹਾ ਨਾਲਾ ਬਣਾ ਦਿਓ, ਲੋਕਾਂ ਦੇ ਵੀ ਕੰਮ ਆਏਗੀ ਜਗ੍ਹਾ। ਇਸ ਕਰਕੇ ਜਿੰਨਾ ਵੀ ਦੋਸ਼ ਹੈ, ਇਹ ਪ੍ਰਸ਼ਾਸਨ ਦਾ ਦੋਸ਼ ਹੈ ਤੇ ਪੋਲੀਟੀਕਲ ਬੰਦਿਆਂ ਦਾ ਦੋਸ਼ ਹੈ, ਕਿਉਂਕਿ ਇੱਧਰ ਧਿਆਨ ਨਹੀਂ ਕਰਦੇ। ਉਹਨਾਂ ਦਾ 5 ਸਾਲ ਇਹੋ ਲੰਘਦਾ ਵੀ ਅਸੀਂ ਮੁੜ ਕੇ ਕਿੱਦਾਂ ਜਿੱਤਣਾ, ਅਸੀਂ ਮੁੜ ਕੇ ਕਿੱਦਾਂ ਜਿੱਤਣਾ।
ਮਿਲਦਾ ਕਿ ਜਿਹੜਾ ਗੰਦਾ ਨਾਲਾ ਹੈ, ਨਹਿਰ ਦੇ ਵਿੱਚ ਸੁੱਟਿਆ ਜਾ ਰਿਹਾ। ਕਾਫੀ ਵਾਰੀ ਨਗਰ ਕੌਂਸਲ ਨੂੰ ਚਲਾਨ ਵੀ ਕੀਤੇ ਨਹਿਰੀ ਵਿਭਾਗ ਵੱਲੋਂ, ਫਿਰ ਵੀ ਨਗਰ ਕੌਂਸਲ ਹੈ ਜਿਹੜਾ ਨਾਲੇ ਦਾ ਪਾਣੀ ਬੰਦ ਨਹੀਂ ਕਰਦੀ। ਬੰਦ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ ਸੀ, ਲੇਕਿਨ ਦੁਬਾਰਾ ਤੋਂ ਨਗਰ ਕੌਂਸਲ ਨੇ ਖੋਲ੍ਹ ਕੇ ਗੰਦਾ ਪਾਣੀ ਨਹਿਰ ਦੇ ਵਿੱਚ ਸੁੱਟਦੇ ਪਏ। ਕੀ ਕਹਿਣਾ ਚਾਹੋਗੇ?
ਦੇਖੋ, ਜਿਹੜਾ ਸ਼ਹਿਰ ਦਾ ਕੁਦਰਤੀ ਵਹਾਅ ਹੈ, ਉਹ ਸਾਡਾ ਨਹਿਰ ਦੇ ਵੱਲ ਸੀਗਾ। ਜੇਕਰ ਤੁਸੀਂ ਸੁਜਾਨਪੁਰ ਦੇ ਸ਼ਹਿਰ ਦੇ ਇਤਿਹਾਸ ਬਾਰੇ ਦੇਖੋ ਤਾਂ ਨਹਿਰ ਜਿਹੜੀ ਆ ਬਹੁਤ ਬਾਅਦ ਚ ਬਣੀ ਹੈ। ਸੁਜਾਨਪੁਰ ਸ਼ਹਿਰ ਬਹੁਤ ਪਹਿਲਾਂ ਵਸਿਆ ਸੀਗਾ। ਜਦੋਂ ਸ਼ਹਿਰ ਵਸਿਆ, ਉਦੋਂ ਇੱਥੇ ਨਹਿਰ ਕੋਈ ਨਹੀਂ ਸੀ ਹੁੰਦੀ, ਉਦੋਂ ਇੱਥੇ ਖੱਡ ਹੁੰਦੀ ਸੀ। ਤੇ ਨੈਚੁਰਲੀ ਉਸ ਵੇਲੇ ਦੇ ਲੋਕਾਂ ਵੱਲੋਂ ਕੁਦਰਤੀ ਵਹਾਅ ਦੇ ਕਰਕੇ ਆਪਣੇ ਜਿੰਨੇ ਵੀ ਨਾਲਿਆਂ ਦਾ ਵਹਾਅ ਸੀਗਾ, ਉਹ ਪੁਰਾਣੇ ਲੋਕਾਂ ਵੱਲੋਂ ਖੱਡ ਵਾਲੇ ਪਾਸੇ ਰੱਖਿਆ ਗਿਆ ਸੀਗਾ। ਬਾਅਦ 'ਚ ਨਹਿਰੀ ਵਿਭਾਗ ਵੱਲੋਂ ਇੱਥੇ ਨਹਿਰ ਤਿਆਰ ਕਰ ਦਿੱਤੀ ਗਈ, ਪਰੰਤੂ ਜਿਹੜੇ ਲੋਕਾਂ ਵੱਲੋਂ ਪੁਰਾਣੇ ਨਾਲਿਆਂ ਦਾ ਵਹਾਅ ਖੱਡ ਵਾਲੇ ਪਾਸੇ ਰੱਖਿਆ ਗਿਆ ਸੀ, ਉਸ ਪਾਸੇ ਵੱਲ ਉਸ ਸਮੇਂ ਨਹਿਰੀ ਵਿਭਾਗ ਨੇ ਕੋਈ ਧਿਆਨ ਨਹੀਂ ਦਿੱਤਾ, ਕਿਉਂਕਿ ਸਾਰੇ ਲੋਕਾਂ ਵੱਲੋਂ ਢਲਾਣ ਨਹਿਰ ਵਾਲੇ ਪਾਸੇ ਹੋਣ ਕਰਕੇ ਪੁਰਾਣੇ ਕੱਚੇ ਨਾਲੇ ਇੱਧਰ ਸੀਗੇ। ਉਸ ਤੋਂ ਬਾਅਦ ਨਗਰ ਕੌਂਸਲ ਵੱਲੋਂ ਪੱਕੇ ਨਾਲੇ ਤਿਆਰ ਹੋਏ। ਉਹ ਹੁਣ ਵਹਾਅ ਕੁਦਰਤੀ ਇੱਧਰ ਹੋਣ ਕਰਕੇ ਤੇ ਉਹ ਤੇ ਖੱਡ ਨੂੰ ਚੇਂਜ ਨਹੀਂ ਸੀ ਕੀਤਾ ਜਾ ਸਕਦਾ। ਹੁਣ ਨਹਿਰੀ ਵਿਭਾਗ ਵੱਲੋਂ ਸਾਨੂੰ ਨੋਟਿਸ ਵੀ ਭੇਜੇ ਗਏ ਆ। ਇਸ ਸੰਬੰਧੀ ਅਸੀਂ ਐਸਟੀਪੀ ਵੀ ਲਗਵਾ ਰਹੇ ਹਾਂ।
ਤੁਸੀਂ ਵੀ ਦੇਖਿਆ ਹੋਵੇਗਾ ਕਿ ਐਸਟੀਪੀ ਦਾ ਕੰਮ ਬਹੁਤ ਤੇਜ਼ੀ ਨਾਲ ਚੱਲ ਰਿਹਾ ਹੈ, ਜਿਹੜਾ ਕਿ ਸਾਡਾ ਜੂਨ ਜੁਲਾਈ ਤੱਕ ਖਤਮ ਹੋਣ ਦੀ ਉਮੀਦ ਹੈ ਸਾਨੂੰ। ਜੇਕਰ ਉਹ ਐਸਟੀਪੀ ਦਾ ਕੰਮ ਸਾਡਾ ਸਮੇਂ ਸਿਰ ਖਤਮ ਹੋ ਜਾਂਦਾ, ਕਿਉਂਕਿ ਉਹ ਸੀਵਰੇਜ ਵਿਭਾਗ ਵੱਲੋਂ ਕੀਤਾ ਜਾ ਰਿਹਾ, ਜੇਕਰ ਉਹ ਸਮੇਂ ਸਿਰ ਖਤਮ ਹੋ ਜਾਂਦਾ ਤਾਂ ਸਾਰੇ ਦਾ ਸਾਰਾ ਗੰਦਾ ਪਾਣੀ ਅਸੀਂ ਰੀਟਰੀਟ ਕਰਕੇ ਸਾਰਾ ਪਾਣੀ ਜਿਹੜਾ ਅਸੀਂ ਇਰੀਗੇਸ਼ਨ ਵਾਸਤੇ ਵਰਤਾਂਗੇ।
ਤੋਂ ਦੇਖਣ ਨੂੰ ਮਿਲਦਾ, ਤੁਹਾਡੇ ਵੱਲ ਦੇਖ ਕੇ ਲੋਕੀ ਵੀ ਕਿਹੜਾ ਨਹਿਰ ਦੇ ਵਿੱਚ ਗੰਦਾ ਪਾਣੀ ਸੁੱਟਦੇ ਰਹੇ, ਕੋਈ ਹੋਟਲ ਵਾਲੇ ਆ, ਕੋਈ ਢਾਬੇ ਵਾਲੇ ਆ।
ਹਾਂ ਦੇਖੋ, ਜਿਹੜਾ ਤੇ ਸਾਡੇ ਧਿਆਨ ਚ ਆਉਂਦਾ ਹੈ, ਅਜਿਹਾ ਕੋਈ ਕੰਮ ਕਰਦਾ, ਉਹਦਾ ਅਸੀਂ ਚਲਾਨ ਵੀ ਕਰਦੇ ਹਾਂ ਜੀ, ਪਲੱਸ ਅਸੀਂ ਲੋਕਾਂ ਨੂੰ ਅਵੇਅਰ ਵੀ ਕਰਨੇ ਆ। ਹੁਣ ਕੁਦਰਤੀ ਗੱਲ ਫਿਰ ਉਹੀ ਆ ਜਾਂਦੀ ਹੈ ਜੀ, ਕੁਦਰਤੀ ਵਹਾਅ। ਜਿਹੜਾ ਕੁਦਰਤੀ ਵਹਾਅ ਹੈ ਉਹ ਖੱਡ ਵਾਲੇ ਪਾਸੇ ਸੀਗਾ। ਹੁਣ ਐਸਟੀਪੀ ਸਾਡਾ ਲੱਗ ਰਿਹਾ, ਇਹਨੂੰ ਥੋੜ੍ਹਾ ਜਿਹਾ ਟਾਈਮ ਤਾਂ ਲੱਗੇਗਾ ਜੀ। ਜਦੋਂ ਸਾਡਾ ਐਸਟੀਪੀ ਪੂਰਾ ਚਾਲੂ ਹੋ ਗਿਆ, ਫਿਰ ਕਿਸੇ ਵੀ ਵਿਅਕਤੀ ਦਾ ਜਿਹੜਾ ਗੰਦਾ ਪਾਣੀ ਆ ਉਹ ਇੱਥੇ ਨਹੀਂ ਜਾਏਗਾ, ਉਹ ਸਾਰੇ ਦਾ ਸਾਰਾ ਸਾਡਾ ਐਸਟੀਪੀ ਚੋਂ ਰਿਟਰੀਟ ਹੋ ਕੇ ਅੱਗੇ ਜਾਏਗਾ।
ਕਿੰਨਾ ਕੁ ਟਾਈਮ ਲੱਗੇਗਾ ਸਰ?
ਦੇਖੋ, ਸੀਵਰੇਜ ਵਿਭਾਗ ਨੇ ਤਾਂ ਸਾਨੂੰ ਕਿਹਾ ਹੈ ਕਿ ਜੂਨ ਜੁਲਾਈ ਤੱਕ ਅਸੀਂ ਇਹ ਕੰਪਲੀਟ ਕਰ ਦੇਵਾਂਗੇ। ਇਹ ਕੰਮ ਕਾਫੀ ਵੱਡੇ ਪੱਧਰ ਤੇ ਉਹ ਕਰਵਾ ਰਹੇ ਨੇ, ਕਾਫੀ ਕੰਸਟਰਕਸ਼ਨ ਵੀ ਹੋ ਗਈ ਹੈ ਤੇ ਮੈਨੂੰ ਵੀ ਲੱਗਦਾ ਕਿ ਜੁਲਾਈ ਤੱਕ ਇਹ ਕੰਮ ਖਤਮ ਹੋ ਜਾਏਗਾ।